Audio Jungle. Audio Jungle.
Shift ਕੀਤਾ ਜਾ ਰਿਹਾ। ਸੋ ਅੱਜ ਮੰਗ ਪੱਤਰ ਦੇ ਵਿੱਚ ਅਸੀਂ ਆਪਣੀਆਂ ਮੰਗਾਂ ਰੱਖੀਆਂ ਸੀ ਜੋ ਏਡੀਸੀ ਸਾਹਿਬ ਅੱਗੇ ਕਿ ਜਿਹੜਾ ਡੰਪ ਜਿਹੜਾ ਬਣਨ ਜਾ ਰਿਹਾ, ਉਹ ਸਾਡੇ ਬਿਲਕੁਲ ਰਿਹਾਇਸ਼ੀ ਇਲਾਕੇ ਦੇ ਵਿੱਚ ਆ। ਸੋ ਲਗਭਗ ਪੰਜਾਹ ਤੋਂ ਸੌ ਮੀਟਰ ਦੀ ਦੂਰੀ ਤੇ ਡਿਗਰੀ ਕਾਲਜ ਵੀ ਪੈਂਦਾ ਉੱਥੇ, ਹੈ ਨਾ, ਜਿੱਥੇ ਪੰਜਾਬ ਦੇ ਨਹੀਂ ਬਲਕਿ ਦੇਸ਼ ਦੇ ਵਿੱਚੋਂ ਵੱਖ-ਵੱਖ ਸਟੇਟਾਂ ਤੋਂ ਬੱਚੇ ਜਿਹੜੇ ਉੱਥੇ ਪੜ੍ਹਨ ਆਉਂਦੇ ਆ, ਔਰ ਸੌ ਮੀਟਰ ਦੀ ਦੂਰੀ ਤੇ ਹੀ ਉੱਥੇ ਸਕੂਲ ਪੈਂਦਾ, ਪੰਜਾਹ ਮੀਟਰ ਦੀ ਦੂਰੀ ਤੇ ਉੱਥੇ ਰਿਹਾਇਸ਼ੀ ਇਲਾਕਾ ਆ। ਸੋ ਤੁਸੀਂ ਦੇਖੋ ਕਿ ਜਿਹੜੀ ਉੱਥੇ ਉਸ ਵੇਲੇ ਉੱਥੋਂ ਕੂੜੇ ਤੋਂ ਜਿਹੜੀ ਬਿਮਾਰੀਆਂ ਜਿਹੜੀਆਂ ਫੈਲਣੀਆਂ, ਉਹ ਜਿਹੜੇ ਰਿਹਾਇਸ਼ੀ ਇਲਾਕੇ ਤੱਕ ਪਹੁੰਚਣੀਆਂ, ਬੱਚੇ ਬਜ਼ੁਰਗ ਜਿਹੜੇ ਆ ਉਹਨਾਂ ਨੂੰ ਜਿਹੜੀਆਂ ਗੰਭੀਰ ਬਿਮਾਰੀਆਂ ਲੱਗ ਸਕਦੀਆਂ।
ਉਹ ਤੋਂ ਆਬਾਦੀ ਕਿੰਨੀ ਕੁ ਦੂਰ ਹੈ ਜਿੱਥੇ ਜੀ ਕੂੜੇ ਡੰਪ ਬਣ ਰਹੇ?
ਸੋ ਜਸਟ ਪੰਜਾਹ ਤੋਂ ਸੌ ਮੀਟਰ ਜਿਹੜਾ ਬਿਲਕੁਲ ਆ, ਕਿਉਂਕਿ ਦੇਖਣ ਦੇ ਵਿੱਚ ਪਹਿਲਾਂ ਇਹ ਆਇਆ ਕਿ ਇੱਥੇ ਦੇ ਜਿਹੜੀ ਨਗਰ ਨਿਗਮ ਦੀ ਜਿਹੜੀ ਟੀਮ ਹੈ, ਇਹਨਾਂ ਨੇ ਚਾਰ ਪਿੰਡਾਂ ਦੇ ਵਿੱਚ ਟਰਾਈ ਕੀਤਾ ਪਹਿਲਾਂ ਇਹ ਡੰਪ ਜਿਹੜਾ ਉੱਥੇ ਸ਼ਿਫਟ ਕਰਨ ਦਾ, ਜਿੱਥੋਂ ਮੈਂ ਦੇਖਾਂ ਕਿ ਨਿੱਕੀਵਾਲ ਲੇਲਾਂ ਦੇ ਲਾਗੇ ਪਿੰਡ, ਫਿਰ ਕੋਠੇ ਜੱਟਾਂ, ਫਿਰ ਸ਼ੇਰਪੁਰ ਚਲੇ ਗਏ, ਕੈਲੋਂ ਵੀ ਚਲੇ ਗਏ। ਉੱਥੇ ਦੀਆਂ ਪੰਚਾਇਤਾਂ ਜਿਹੜੇ ਮਤੇ ਪਾ ਕੇ ਕੈਂਸਲ ਕਰਵਾਏ। ਅਸੀਂ ਵੀ ਜਿਹੜੇ ਸਾਡੇ ਲਾਗੇ ਦੇ ਪਿੰਡ ਜਿਹੜੇ ਚਾਰ ਪੰਜ ਪਿੰਡ ਪੈਂਦੇ ਆ, ਉਹਨਾਂ ਨੇ ਮਤਾ ਜਿਹੜਾ ਹੈਗਾ ਆ ਉਹ ਡੀਸੀ ਸਾਹਿਬ ਕੋਲ ਭੇਜ ਦਿੱਤਾ ਆ। ਅੱਜ ਸਾਡੀ ਫੋਰਸ ਵੱਲੋਂ ਵੀ ਜਿਹੜਾ ਮਤਾ ਜਿਹੜਾ ਏਡੀਸੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਗਿਆ ਕਿ ਅਗਰ ਇਹ ਚੀਜ਼ਾਂ ਹੁੰਦੀਆਂ ਰਿਹਾਇਸ਼ੀ ਇਲਾਕੇ ਦੇ ਵਿੱਚ ਬਿਲਕੁਲ ਨਾ ਕੀਤਾ ਜਾਵੇ, ਕਿਉਂਕਿ ਹਰਿਆਣੇ ਦੇ ਏਰੀਏ ਦੇ ਵਿੱਚ ਚੋਅ ਖਾਲੀ ਪਏ ਆ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਤੁਸੀਂ ਆਪਣਾ ਜਿਹੜਾ ਡੰਪ ਆ ਉੱਥੇ ਤੁਸੀਂ ਟ੍ਰਾਂਸਫਰ ਕਰ ਲਓ, ਕਿਉਂਕਿ ਜਿਹੜਾ ਕੂੜਾ ਤੁਸੀਂ ਹਰਿਆਣੇ ਤੋਂ ਲੈ ਕੇ ਜਿਹੜਾ ਤੁਸੀਂ ਦੋ ਢਾਈ ਕਿਲੋਮੀਟਰ ਜਿਹੜਾ ਚੱਲ ਕੇ ਪਿੰਡ ਦੇ ਵਿੱਚ ਲੈ ਕੇ ਆਉਣਾ ਆ, ਕਿਉਂ ਤੁਸੀਂ ਆਪਣੇ ਉੱਧਰ ਹੀ ਨਹੀਂ ਕਰ ਲੈਂਦੇ ਸ਼ਿਫਟ ਇਹਨੂੰ? ਕਿਉਂਕਿ ਰਸਤਾ ਵੀ ਜਿਹੜਾ ਤੁਹਾਡਾ ਸਾਡੇ ਪਿੰਡ ਵਾਲਾ ਟੁੱਟਾ ਕਿ ਰਸਤੇ ਦੇ ਵਿੱਚ ਵੀ ਉਹ ਗੰਦ ਜਿਹੜਾ ਖਿੱਲਰਦਾ ਆਉਣਾ, ਜਿਸ ਤੋਂ ਬਿਮਾਰੀਆਂ ਜਿਹੜੀਆਂ ਰਸਤੇ 'ਚ ਹੁੰਦੀਆਂ ਹੋਈਆਂ ਹਵਾ ਦੇ ਵਿੱਚੋਂ ਜਿਹੜੀਆਂ ਲੋਕਾਂ ਦੇ ਘਰਾਂ ਤੱਕ ਜਾਊਗੀਆਂ, ਜੋ ਜਿਹੜਾ ਗੰ- ਬਹੁਤ ਗੰਭੀਰ ਮੁੱਦਾ। ਸੋ ਬੇਨਤੀ ਇਹੀ ਆ ਕਿ ਅਗਰ ਇਹ ਡੰਪ ਜਿਹੜਾ ਉੱਥੇ ਧੱਕੇ ਨਾਲ ਜਿਹੜਾ ਬਣਾਇਆ ਜਾਊਗਾ ਤੇ ਅਸੀਂ ਇਹ ਕਦੀ ਵੀ ਇਹ ਚੀਜ਼ ਨਹੀਂ ਹੋਣ ਦੇਵਾਂਗੇ। ਸਾਡੇ ਲਾਗੇ ਦੇ ਜਿਹੜੇ ਪਿੰਡ ਪੈਂਦੇ ਆ, ਸਾਰਿਆਂ ਨੇ ਜਿਹੜਾ ਆਪਣੇ ਵੱਲੋਂ ਮਤਾ ਪਾ ਕੇ ਅਸੀਂ ਇਹ ਜਿਹੜਾ ਮਤਾ ਇਹ ਭੇਜ ਚੁੱਕੇ ਹਾਂ ਅਸੀਂ ਡੀਸੀ ਸਾਹਿਬ ਨੂੰ, ਔਰ ਮੰਗ ਵੀ ਕਰ ਚੁੱਕੇ ਹਾਂ ਚੀਜ਼ ਨਹੀਂ ਹੋਣੀ ਚਾਹੀਦੀ। ਜੇ ਅਗਰ ਫਿਰ ਵੀ ਸਰਕਾਰ ਜਿਹੜੀ ਆ ਲੋਕ, ਕਿਉਂਕਿ ਸਰਕਾਰ ਲੋਕਾਂ ਦੇ ਨਾਲ ਆ, ਜੇ ਲੋਕਾਂ ਦੀ ਗੱਲ ਸਰਕਾਰ ਧਿਆਨ ਵਿੱਚ ਨਹੀਂ ਲੈ ਕੇ ਆਊਗੀ ਤਾਂ ਫਿਰ ਸਾਨੂੰ ਸੜਕ ਤੇ ਆਉਣਾ ਪਊਗਾ। ਇਹ ਬੇਨਤੀ ਹੈ ਸਾਡੀ, ਅਗਰ ਇਸ ਨੂੰ ਧਿਆਨ ਵਿੱਚ ਲਿਆਂਦਾ ਜਾਵੇ ਤਾਂ ਵਧੀਆ ਗੱਲ ਆ, ਨਹੀਂ ਤਾਂ ਸਾਨੂੰ ਜਿਹੜਾ ਸੜਕਾਂ ਤੇ ਉਤਰਨਾ ਪਊਗਾ।
ਆਪ ਮੰਤਰੀ ਨਾਲ ਗੱਲ ਕੀਤੀ ਇਸ ਸੰਬੰਧੀ ਹਲਕੇ ਦੇ?
ਜਿੱਥੋਂ ਤੱਕ ਮੈਨੂੰ ਪਤਾ ਲੱਗਾ, ਸਾਡੇ ਕੁਝ ਸਾਥੀਆਂ ਨੇ ਮੰਤਰੀ ਸਾਹਿਬ ਨਾਲ ਗੱਲ ਜ਼ਰੂਰ ਕੀਤੀ ਸੀ। ਉਹਨਾਂ ਦਾ ਕਹਿਣਾ ਸੀ ਕਿ ਇੱਥੇ ਖਾਦ ਦਾ ਜਿਹੜਾ ਆ ਡੰਪ ਬਣਨ ਲੱਗਾ। ਦੇਖੋ, ਇੱਕ ਕੂੜੇ ਤੋਂ ਖਾਦ ਜਿਹੜਾ ਪੈਦਾ ਕਰਨੀ, ਅਸੀਂ ਕਹਿੰਦੇ ਕਿ ਉਹ ਹਰਿਆਣਾ ਜਿਹੜਾ ਨਗਰ ਕੌਂਸਲ ਦਾ ਜਿਹੜਾ ਕੂੜਾ ਹੈ ਤੁਸੀਂ ਹਰਿਆਣੇ ਵਿੱਚ ਰੱਖੋ, ਸਾਡੇ ਪਿੰਡਾਂ ਵਿੱਚ ਲੈ ਕੇ ਆਉਣ ਦੀ ਕੀ ਲੋੜ ਆ, ਤੁਸੀਂ ਉੱਥੇ ਬਣਾਓ। ਆਲਰੇਡੀ ਡੰਪ ਜਿਹੜਾ ਉੱਥੇ ਬਣਿਆ ਹੋਇਆ ਸੀਗਾ, ਦਸ ਬਾਰਾਂ ਲੱਖ ਰੁਪਈਆ ਉੱਥੇ ਦਾ। ਮੈਂ ਸਾਡੇ ਸਾਬਕਾ ਐਮਐਲਏ ਪਵਨ ਕੁਮਾਰ ਆਦੀਆ ਦੀ ਵੀਡੀਓ ਵੀ ਦੇਖੀ ਸੀ, ਜਿਨ੍ਹਾਂ ਵਿੱਚ ਉਹਨਾਂ ਨੇ ਸੈਕਟਰੀ ਸਾਹਿਬ ਨਾਲ ਗੱਲ ਵੀ ਕਰਦੇ ਸੀ ਕਿ ਉੱਥੇ ਕੂੜਾ ਚੁਕਾਉਣ ਦਾ ਖਰਚਾ ਕਿੰਨਾ ਹੈ, ਜਿਹੜਾ ਉਹਨਾਂ ਨੇ ਦੱਸਿਆ ਸੀ ਬਾਰਾਂ ਲੱਖ ਰੁਪਈਆ।
ਅਗਰ ਬਾਰਾਂ ਲੱਖ ਉੱਥੋਂ ਲਾ ਕੇ ਕੂੜਾ ਚੁਕਾਇਆ ਜਾ ਸਕਦਾ, ਉਹ ਡੰਪ ਨੂੰ ਉੱਥੇ ਵੀ ਬਣਾਇਆ ਜਾ ਸਕਦਾ ਸੀ। ਉੱਥੇ ਹੀ ਜਿਹੜਾ ਡੰਪ ਪਹਿਲਾਂ ਬਣਿਆ ਹੋਇਆ ਸੀ, ਉਹਨੂੰ ਆਪਾਂ ਚਾਲੂ ਰੱਖ ਸਕਦੇ ਸੀ। ਉਹਨਾਂ ਨੂੰ ਪਤਾ ਸੀ ਕਿ ਸਾਡੇ ਜਿਹੜਾ ਰਿਹਾਇਸ਼ੀ ਇਲਾਕੇ ਦੇ ਵਿੱਚ ਇੱਥੇ ਨਹੀਂ ਠੀਕ ਹੈਗਾ। ਅਸੀਂ ਵੀ ਇਹੀ ਮੰਗ ਕਰਦੇ ਹਾਂ, ਜੇ ਹਰਿਆਣੇ ਵਾਸੀਆਂ ਨੂੰ ਬਿਮਾਰੀਆਂ ਦਾ ਡਰ ਆ ਤਾਂ ਸਾਨੂੰ ਵੀ ਜਿਹੜੇ ਪਿੰਡ ਵਾਸੀਆਂ ਨੂੰ ਬਿਮਾਰੀਆਂ ਦਾ ਡਰ ਆ। ਸੋ ਸਾਡੀ ਬੇਨਤੀ ਇਹੀ ਆ, ਇਹ ਜਿਹੜਾ ਡੰਪ ਹੈ ਇੱਥੇ ਨਾ ਸ਼ਿਫਟ ਕਰਕੇ ਜਿਹੜਾ ਇਹਨੂੰ ਕਿਤੇ ਜਿਹੜਾ ਅ, ਰਿਹਾਇਸ਼ੀ ਇਲਾਕੇ ਤੋਂ ਦੂਰ ਜਿਹੜਾ ਇਹਨੂੰ ਜਿਹੜਾ ਡੰਪ ਜਿਹੜਾ ਉੱਥੇ ਸ਼ਿਫਟ ਕੀਤਾ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਦਾਸ ਬਿੰਦਰ ਸਰੋਆ, ਬੇਗਮਪੁਰਾ ਟਾਈਗਰ ਫੋਰਸ ਪੰਜਾਬ ਪ੍ਰਧਾਨ। ਸੋ ਸਾਥੀਓ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਹਮੇਸ਼ਾ ਹਰੇਕ ਵਰਗ ਨਾਲ ਧੱਕਾ ਕੀਤਾ ਗਿਆ। ਇੱਕ ਵਰਗ ਨੂੰ ਉੱਤੇ ਚੱਕਣ ਲਈ ਦੂਸਰੇ ਵਰਗ ਨੂੰ ਨੀਚਾ ਕੀਤਾ ਗਿਆ। ਅੱਜ ਮੁੱਦਾ ਫਿਰ ਜਿਹੜਾ ਉਹ ਇੱਕ ਸਮਾਜ ਦੇ ਨਾਲ ਰਿਲੇਟਿਵ ਆ ਕਿ ਨਾ ਤਾਂ ਸਾਡੇ ਕੋਲ ਐਜੂਕੇਸ਼ਨ ਆ, ਨਾ ਸਾਡੇ ਕੋਲ ਹੈਲਥ ਵਾ। ਔਰ ਜਿਹੜਾ ਇਹ ਇਸ ਵੇਲੇ ਡੰਪ ਬਣਾਇਆ ਜਾ ਰਿਹਾ, ਜੇ ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ ਨਾ ਕਿ ਇੱਥੇ ਹੁਸ਼ਿਆਰਪੁਰ ਚੋਅ ਦੇ ਵਿੱਚ ਜਿਹੜਾ ਭੰਗੀ ਚੋਅ ਦੇ ਵਿੱਚ ਇੱਕ ਡੰਪ ਆ ਤੇ ਉੱਥੇ ਕੋਲ ਦੀ ਲੰਘ ਨਹੀਂ ਹੁੰਦਾ। ਉੱਥੇ ਵੀ ਇਹਨਾਂ ਨੇ ਇਹੀ ਕਿਹਾ ਸੀਗਾ ਕਿ ਅਸੀਂ ਇੱਥੇ ਜਿਹੜਾ ਆ ਉਹ ਕੂੜੇ ਤੋਂ ਖਾਦ ਬਣਾਉਣੀ ਆ। ਤੇ ਮੰਨ ਲਓ ਜਿਹੜਾ ਕੂੜਾ ਆ ਉਹ ਜਦੋਂ ਉੱਥੇ ਲਿਆ ਕੇ ਸੁੱਟਣਾ, ਉਹ ਜਾਂਦੇ ਦੀ ਥੋੜ੍ਹੋ ਖਾਦ ਬਣ ਜਾਣੀ ਆ। ਉਹ ਤਾਂ ਪਹਿਲਾਂ ਉੱਥੇ ਮਹੀਨੇ, ਦਸ ਦਿਨ, ਪੰਦਰਾਂ ਦਿਨ ਪਿਆ ਰਹਿਣਾ ਤਾਂ ਉਹਦੀ ਸਮੈਲ ਜਿਹੜੀ ਆ ਉਹ ਕਿੱਥੇ ਤੱਕ ਪਹੁੰਚੂਗੀ? ਜਦੋਂ ਤਾਂ ਇਹਨਾਂ ਨੇ ਸਰਕਾਰ ਬਣਾਉਣੀ ਸੀ, ਵੋਟਾਂ ਲੈਣੀਆਂ ਸੀ, ਉਦੋਂ ਤਾਂ ਲੋਕਾਂ ਦੇ ਮੂਹਰੇ ਹੱਥ ਜੋੜਦੇ ਸੀਗੇ, ਤੇ ਹੁਣ ਜਦੋਂ ਇਹਨਾਂ ਦੀ ਸਰਕਾਰ ਬਣ ਗਈ ਆ, ਹੁਣ ਉਹੀ ਹੱਥ ਖੋਲ੍ਹ ਖੋਲ੍ਹ ਕੇ ਇਹ ਚਪੇੜਾਂ ਮਾਰਦੇ ਆ ਕਿ ਜੇ ਇਹ ਕੂੜੇ ਦਾ ਡੰਪ ਜਿਹੜਾ ਆ ਉਹ ਜਿਸ ਵੇਲੇ ਉੱਥੇ ਬਣਨਾ ਆ, ਕੋਲ ਸਾਡੇ ਆਕਾਸ਼ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਕੋਲ ਕਾਲਜ ਵੀ ਆ, ਸਕੂਲ ਵੀ ਆ ਔਰ ਮੁਹੱਲਾ ਵੀ ਆ। ਤੇ ਜਦੋਂ ਉਸ ਮੁਹੱਲੇ ਦੇ ਵਿੱਚੋਂ ਮੁਹੱਲੇ ਨੂੰ ਸਮੈਲ ਜਾਣੀ ਇੰਨੀ ਗੰਦੀ ਗੰਦੀ, ਤੇ ਸਾਡੇ ਬੱਚਿਆਂ ਦੇ ਜਿਹੜੇ ਫੇਫੜੇ ਆ ਜਾਂ ਹੋਰ ਇੱਦਾਂ ਦੀਆਂ ਬਿਮਾਰੀਆਂ ਲੱਗਣੀਆਂ ਆ, ਉਹ ਅਸੀਂ ਕਿੱਥੋਂ ਇਲਾਜ ਸਾਡਾ ਗਰੀਬ ਵਰਗ ਕਰਾ ਪਾਊਗਾ? ਨਾ ਤਾਂ ਇਹਨਾਂ ਕੋਲ ਹੈਲਥ ਵਾ, ਨਾ ਹੋਸਪਿਟਲਾਂ 'ਚ ਡਾਕਟਰ ਆ, ਤੇ ਸਾਡੇ ਬੱਚੇ ਰਾਤ ਨੂੰ ਬਿਮਾਰ ਹੋ ਗਏ ਤਾਂ ਕਿੱਥੇ ਜਾਣਗੇ? ਇਸ ਕਰਕੇ ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਦੇ ਉੱਤੇ ਦੁਬਾਰਾ ਤੋਂ ਜਿਹੜਾ ਗੰਭੀਰਤਾ ਦੇ ਨਾਲ ਜਿਹੜਾ ਇਹਦੇ ਉੱਤੇ ਵਿਸ਼ਾ ਤੇ ਚਰਚਾ ਕੀਤੀ ਜਾਵੇ ਤੇ ਵੀ ਇਹ ਜਿਹੜਾ ਡੰਪ ਨਹੀਂ ਖੁੱਲ੍ਹਣਾ ਚਾਹੀਦਾ। ਜੇ ਇਹ ਡੰਪ ਖੁੱਲ੍ਹਦਾ ਆ ਤੇ ਫਿਰ ਬੇਗਮਪੁਰਾ ਟਾਈਗਰ ਫੋਰਸ ਨੂੰ ਰੋਕ ਨਹੀਂ ਸਕਦਾ ਕੋਈ ਵਿਰੋਧ ਕਰਨ ਤੋਂ। ਔਰ ਆਪਾਂ ਜਿੰਨੀਆਂ ਵੀ ਹੁਸ਼ਿਆਰਪੁਰ ਦੀਆਂ ਜਥੇਬੰਦੀਆਂ ਔਰ ਜਿੰਨੀਆਂ ਵੀ ਉਸ ਏਰੀਏ ਦੀਆਂ ਪੰਚਾਇਤਾਂ ਆ, ਉਹ ਸਾਰੀਆਂ ਨਾਲ ਲੈ ਕੇ ਡਾਕਟਰ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ, ਚਾਹੇ ਉਹ ਚੰਗਾ ਲੱਗੇ ਕਿਸੇ ਨੂੰ, ਚਾਹੇ ਬੁਰਾ ਲੱਗੇ, ਕਿਉਂਕਿ ਅਸੀਂ ਹਮੇਸ਼ਾ ਸਮਾਜ ਦੇ ਨਾਲ ਖੜ੍ਹਨਾ ਆ ਔਰ ਹ- ਸਮਾਜ ਦੇ ਹੱਕ ਦੇ ਵਿੱਚ ਅਸੀਂ ਸਮਾਜ ਦੀ ਲੜਾਈ ਲੜਨੀ ਆ। ਇਸ ਕਰਕੇ ਬੇਨਤੀ ਹੈ ਡਾਕਟਰ ਸਾਹਿਬ ਨੂੰ ਵੀ ਤੁਸੀਂ ਖੁਦ ਹੀ ਕਹਿ ਰਹੇ ਆ ਕਿ ਉੱਥੇ ਜਿਹੜਾ ਆ ਉਹ ਕੂੜੇ ਦਾ ਜਿਹੜਾ ਆ ਅ, ਢੇਰ ਬਣਨਾ ਆ, ਖਾਦ ਬਣਨੀ ਆ, ਤੇ ਉੱਥੇ ਕੋਲ ਕਣਕ ਵੀ ਆ, ਕੋਲ ਉੱਥੇ ਦ- ਅ, ਦਾਣਾ ਮੰਡੀ ਆ, ਕੋਲ ਉੱਥੇ ਅ, ਲੱਕੜ ਮੰਡੀ ਆ, ਤੇ ਉੱਥੇ ਦੇ ਲੋਕ ਜਿਹੜੇ ਉਹ ਕਿੱਦਾਂ ਉੱਥੇ ਕੰਮਕਾਰ ਕਰਨ ਕਰਨਗੇ? ਇਸ ਕਰਕੇ ਮੇਰੀ ਬੇਨਤੀ ਆ ਕਿ ਇਹਦੇ ਉੱਤੇ ਦੁਬਾਰਾ ਜਿਹੜਾ ਆ ਉਹ ਅ, ਚਰਚਾ ਕੀਤੀ ਜਾਵੇ ਵਿਸ਼ੇ ਤੇ, ਔਰ ਕਿਤੇ ਹੋਰ ਸਾਫ਼ ਜਗ੍ਹਾ, ਖਾਲੀ ਜਗ੍ਹਾ ਦੇ ਉੱਤੇ ਜਾ ਕੇ ਇਹਨੂੰ ਚੀਜ਼ ਨੂੰ ਬਣਾਇਆ ਜਾਵੇ, ਜਿੱਥੇ ਕਿਸੇ ਦੀ ਸਿਹਤ ਨਾਲ ਨਾ ਖਰਾਬੀ ਨਾ ਹੋਵੇ, ਖਿਲਵਾੜ ਨਾ ਕੀਤਾ ਜਾਵੇ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।